ਹਾਂਜੀ ਸਰਪੰਚ ਸਾਹਿਬ, ਮੀਟਿੰਗ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਮੀਟਿੰਗ 'ਚ?
ਬਹੁਤ ਹੀ ਵਧੀਆ ਉਪਰਾਲਾ। ਸਾਡੇ ਏਰੀਏ ਦੇ ਵਿੱਚ ਪਿੰਡ ਜਗੀਰਪੁਰ ਦੀਆਂ 6 ਦੀਆਂ 6 ਪੰਚਾਇਤਾਂ ਦੇ ਵਿੱਚ ਸਾਡੇ ਏਰੀਏ ਦੇ SHO ਸਾਹਿਬ ਅੱਜ ਸਾਨੂੰ ਅਵੇਅਰ ਕਰਨ ਲਈ ਪਹੁੰਚੇ ਹਨ। ਇਹਨਾਂ ਨੇ ਸਾਨੂੰ ਦੱਸਿਆ ਕਿ ਸਰਕਾਰ ਜਿਵੇਂ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਬੱਚੇ ਮੁੰਡੇ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਲਈ ਸਰਕਾਰ ਬਿਨਾਂ ਪੈਸਿਆਂ ਤੋਂ ਉਹਨਾਂ ਨੂੰ ਦਾਖਲ ਕਰਵਾ ਰਹੀ ਆ। ਔਰ ਸਾਡੇ ਕੋਲ ਬੱਚੇ ਪਹੁੰਚਦੇ ਵੀ ਆ, ਉਹਨਾਂ ਦੇ ਮਨ ਦੇ ਵਿੱਚ ਕੁਝ ਡਰ ਆ ਕਿ ਪਤਾ ਨਹੀਂ ਸਾਨੂੰ ਕਿਤੇ ਸਾਡੇ ਤੇ ਕੋਈ ਪਰਚਾ ਨਾ ਕਰ ਦਿੱਤਾ ਜਾਵੇ। ਹੁਣ ਸਾਨੂੰ ਸਾਡੇ SHO ਸਾਹਿਬ ਨੇ ਅਵੇਅਰ ਕੀਤਾ ਹੈ। ਅਸੀਂ ਵੀ ਜਾ ਕੇ ਆਪਣੇ ਹਰ ਪੰਚਾਇਤ ਦੇ ਵਿੱਚ ਸਾਰੇ ਮੁੰਡਿਆਂ ਨੂੰ ਦੱਸਾਂਗੇ ਕਿ ਜੇ ਕੋਈ ਮੁੰਡਾ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਸਰਕਾਰ ਬਿਲਕੁਲ ਤੁਹਾਡੇ ਨਾਲ ਆ। ਤੁਸੀਂ ਅੱਗੇ ਵੱਧ ਕੇ ਆਪਣੇ ਇਸ ਕੋਹੜ ਨੂੰ ਖਤਮ ਕਰਨ ਲਈ, ਜਿਹੜਾ ਚਿੱਟੇ ਦਾ ਨਸ਼ਾ ਹੈ, ਇਹਨੂੰ ਛੱਡੋ ਤੇ ਪੰਜਾਬ ਸਰਕਾਰ ਦਾ ਸਾਥ ਲੈ ਕੇ ਇਹ ਜਿਹੜਾ ਕੋਹੜ ਆ ਪੰਜਾਬ ਦੇ ਵਿੱਚ ਕੱਢੋ। ਬਹੁਤ ਹੀ ਵਧੀਆ ਉਪਰਾਲਾ ਹੈ ਜੀ।
ਜੇ ਕੋਈ ਭਰਤੀ ਹੋਣਾ ਚਾਹੁੰਦਾ ਨਸ਼ਾ ਕੇਂਦਰ ਦੇ ਵਿੱਚ, ਉਹਦੇ ਵੱਲੋਂ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾਏਗਾ?
ਮੈਂ ਕਿਹਾ ਜੀ ਬਿਲਕੁਲ ਸਾਥ ਦੇਵਾਂਗੇ ਜੀ ਉਹਦਾ। ਖਾਣ ਪੀਣ ਦਾ ਜਿਹੜਾ ਜਿੰਨੇ ਵੀ 20 ਤੋਂ 20-25 ਦਿਨ ਦਾ ਹੈ, ਉਹ ਪੂਰਾ ਅਸੀਂ ਸਾਥ ਦੇਵਾਂਗੇ, ਕਿਉਂਕਿ ਪਹਿਲਾਂ ਹੀ ਉਹ ਵਿਚਾਰਾ ਘਰੋਂ ਗਰੀਬ ਹੋਊਗਾ ਤਾਂ ਸਾਡਾ ਸਾਥ ਫਰਜ਼ ਬਣਦਾ ਕਿ ਅਸੀਂ ਉਸ ਆਪਣੇ ਪਿੰਡ ਦੇ ਪੰਚਾਇਤ ਵੱਲੋਂ ਉਹਦਾ ਸਾਥ ਦਈਏ। ਅਸੀਂ ਬਾਕੀ ਪੰਚਾਇਤਾਂ ਨੂੰ, ਸਾਰੇ ਵੀਰਾਂ ਨੂੰ ਵੀ ਇਹੀ ਕਵਾਂਗੇ ਕਿ ਆਪਣੇ ਹਰ ਪਿੰਡ ਦੇ ਵਿੱਚ ਇਹ ਅਨਾਉਂਸਮੈਂਟ ਕਰਾ ਕੇ ਕਿ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਪਹਿਲ ਦੇ ਆਧਾਰ ਤੇ ਉਹਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਸਰ, ਅੱਜ ਮੀਟਿੰਗ ਰੱਖੀ ਗਈ ਹੈ ਤੁਹਾਡੇ ਵੱਲੋਂ, ਕਿਹੜੀ ਜਗ੍ਹਾ ਰੱਖੀ, ਕਿਸ ਚੀਜ਼ ਵਾਸਤੇ ਰੱਖੀ ਗਈ ਹੈ?
ਇਹ ਜੋ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਕਈ ਪਿੰਡਾਂ ਦੀਆਂ, ਮੁਹੱਲਿਆਂ ਦੀਆਂ ਪੰਚਾਇਤਾਂ ਇੱਥੇ ਇਕੱਠੀਆਂ ਹੋਈਆਂ ਨੇ। Amarjit Colony, Gautam Colony, Model Colony, ਕਈ ਕਈ ਮੁਹੱਲਿਆਂ ਦੀਆਂ ਪੰਚਾਇਤਾਂ ਨੇ ਮੋਹਤਬਰ ਪਤਵੰਤੇ ਸੱਜਣ ਇੱਥੇ ਆਏ ਆ, ਇਕੱਠੇ ਹੋਏ ਆ। ਇਹਨਾਂ ਸਾਰਿਆਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ ਨਸ਼ਿਆਂ ਸੰਬੰਧੀ, ਤੇ ਇਹ ਜਿਹੜਾ ਇਹਨਾਂ ਦੀਆਂ ਜੋ ਵੀ ਸਮੱਸਿਆ ਨੇ ਇਹ ਸੁਣ ਲਈਆਂ ਨੇ, ਇਹ ਜਲਦੀ ਤੋਂ ਜਲਦੀ ਹੱਲ ਕਰਾਂਗੇ।
ਸਰ, ਕਿਹੜੀ ਕਿਹੜੀ ਜਗ੍ਹਾ ਤੋਂ ਜ਼ਿਆਦਾ ਨਸ਼ੇ ਦਾ ਮਤਲਬ ਕੀਤਾ ਜਾ
ਇਹਨਾਂ ਦੋ ਤਿੰਨ ਪੁਆਇੰਟ ਦੱਸੇ ਆ। ਸਾਈਂ ਵਿਦਿਆ ਸਕੂਲ ਆ, ਉੱਥੇ ਕੋਈ ਦੱਸਿਆ ਇਹਨਾਂ ਨੇ, ਤੇ ਪਾਣੀ ਵਾਲੀ ਟੈਂਕੀ ਅਮਰਜੀਤ ਕਲੋਨੀ ਤੇ ਇੱਕ ਸੰਧੂ ਚੌਂਕ, ਉੱਥੇ ਮੈਂ ਹੁਣੇ ਗੱਲ ਕਰ ਲਈ, PCR ਤੇ ਮੋਟਰਸਾਈਕਲ ਲਾਤੇ ਆ ਤੇ ਉਹ ਪੈਟਰੋਲਿੰਗ ਵਧਾਤੀ ਆ। ਹਾਂ, ਜਿਹੜੇ ਦੋ ਤਿੰਨ ਪੁਆਇੰਟ
ਸਰ, ਇੱਕ ਇਸ ਏਰੀਏ ਵਿੱਚ ਬਿਨਾਂ ਨੰਬਰ ਪਲੇਟਾਂ ਦੇ ਮੋਟਰਸਾਈਕਲ ਬਹੁਤ ਘੁੰਮ ਰਹੇ ਨੇ, ਉਹਨਾਂ ਵਾਸਤੇ ਕੀ ਕੀਤਾ ਜਾ ਰਿਹਾ?
ਕਰਦੇ ਆ, ਅਸੀਂ ਚਲਾਨ ਕਰਦੇ ਆ ਰੋਜ਼। ਹਾਂ, ਬਿਨਾਂ ਨੰਬਰ ਜਿਹੜੇ ਵਹੀਕਲ ਆ ਬਾਉਂਡ ਵੀ ਕਰਦੇ ਆ, ਰੋਜ਼ ਕਰਦੇ ਆ, ਡੇਲੀ ਕਰਦੇ ਆ।
ਤੇ ਜੇ ਕੋਈ ਨਸ਼ਾ ਛੱਡ ਕੇ ਛੱਡਣਾ ਚਾਹੁੰਦਾ, ਨਸ਼ਾ ਕੇਂਦਰ ਜਾਣਾ ਚਾਹੁੰਦਾ ਵਾ, ਉਹਦੇ ਵਾਸਤੇ ਕੀ ਉਪਰਾਲਾ ਕੀਤਾ ਤੁਹਾਡੇ ਵੱਲੋਂ?
ਹਾਂ, ਉਹ ਵੀ ਮੈਂ ਬੇਨਤੀ ਕੀਤੀ ਹੈ ਪੰਚਾਇਤਾਂ ਨੂੰ ਵੀ ਜੇ ਤੁਹਾਡੇ ਕੋਈ ਹੈ ਨੌਲੇਜ ਦੇ ਵਿੱਚ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਫ੍ਰੀ ਕਾਸਟ ਉਹਨੂੰ ਆਪਾਂ ਭਰਤੀ ਕਰਾਵਾਂਗੇ, ਠੀਕ ਹੈ ਨਾ ਜੀ? ਨਸ਼ਾ ਛਡਾਊ ਕੇਂਦਰ ਵਿੱਚ ਆਪਾਂ ਉਹਨੂੰ ਭਰਤੀ ਕਰਾਵਾਂਗੇ, ਫ੍ਰੀ ਕਾਸਟ ਕਰਾਵਾਂਗੇ। ਇਹ ਕਹਿੰਦੇ ਅਸੀਂ ਵੇਖ ਕੇ ਦੱਸ ਦਿੰਦੇ ਹਾਂ।
ਠੀਕ।